ਭਾਜੀ, ਇਹ ਸਾਰੀਆਂ ਗੁੱਡੀਆਂ ਨੇ?
ਨਹੀਂ, ਹੋਰ ਤੇਰੀਆਂ ਬੁੱਢੀਆਂ ਨੇ?
ਓਹ, ਪਤੰਗ।
ਤੇ ਤੂੰ ਨੰਗ। ਛੇਤੀ ਦੱਸ, ਕੁਛ ਲੈਣਾ ਵੀ ਆ?
ਹਾਂਜੀ ਹਾਂਜੀ ਭਾਈ, ਲੈਣਾ ਏ।
ਮੈਨੂੰ ਲੱਗਦਾ ਤੂੰ ਕੱਲਾ ਸਵਾਦ ਹੀ ਲੈਣਾ ਆ।
ਭਾਈ, ਤੀਲਾ ਥੋੜਾ ਪਤਲਾ ਨਹੀਂ?
ਹੋਰ ਮਾਮਾ, ਪੰਜਾਂ 'ਚ ਤੈਨੂੰ ਬਾਲਾ ਪਾ ਦਈਏ। ਲੋ ਭਾਜੀ।
ਭਾਜੀ, ਇਹ ਉੱਪਰ ਜਾ ਕੇ ਘੁੰਮੂਗੀ ਤੇ ਨਹੀਂ?
ਉਹ ਭਰਾ, ਗੁੱਡੀਆਂ ਲੈਣ ਆਇਆ, ਲਾਟੂ ਨਹੀਂ।
ਭਾਜੀ, ਆ ਸਾਰੀਆਂ ਗੁੱਡੀਆਂ ਛੱਡੋ, ਮੈਨੂੰ ਨਾ ਉਹ ਗੁੱਡੀ ਦਿਖਾਓ ਜਿਹੜੀ ਉੱਪਰ ਜਾ ਕੇ ਪੜ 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 ਕਰੇ।
ਉਹ ਭਰਾ, ਫੇਰ ਤੇ ਇਹਨੂੰ ਮੂਲੀਆਂ ਵਾਲੀ ਰੋਟੀ ਖਵਾਉਣੀ ਪੈਣੀ ਆ।
ਉਹ ਕਿਉਂ?
ਉਹ ਭਰਾ, ਜਦੋਂ ਗੈਸ ਹੋ ਗਈ ਤਦੇ ਪੜ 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 ਕਰੂਗੀ।
ਉਹ ਨਹੀਂ ਭਾਜੀ। ਗੰਦੇ ਭਾਜੀ। ਵੀਰੇ, ਆਹ ਚੱਕਰੀ ਕਿੰਨੇ ਦੀ ਆ?
ਇਹ ਬਾਈ 350 ਦੀ ਓ।
ਓ ਜਾ ਭਰਾ, ਕੋਈ 40 45 ਵਾਲੀ ਦਿਖਾ।
ਉਹ ਇੰਨੇ ਚ ਭਰਾਵਾ ਗਿੱਛੀ ਹੋਣੀ ਤੇਰੇ ਵਰਗੀ।
ਤੇ ਭਾਈ, ਤੁਹਾਡੇ ਕੋਲ ਗੱਟੂ ਨਹੀਂ ਆਇਆ, ਗੱਟੂ?
ਨਹੀਂ ਭਾ, ਸਾਡੇ ਕੋਲ ਗੁੰਝਲਾਂ ਹੈਗੀਆਂ ਈ।
ਜਾ ਭਰਾ, ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ।
ਉਹ ਨਹੀਂ, ਗੱਟੂ ਜਦੋਂ ਸਬੂਤਾ ਹੋਵੇ ਨਾ, ਫਿਰ ਪੁਲਿਸ ਪੈ ਜਾਂਦੀ ਆ। ਉਹ ਗੁੰਝਲਾਂ ਨੂੰ ਪੁਲਿਸ ਨਹੀਂ ਪੈਂਦੀ। ਇਸ ਕਰਕੇ ਆਪਾਂ ਨਾ ਤੈਨੂੰ ਅੱਧਾ ਕਿਲੋ ਗੁੰਝਲ ਦੇ ਦਿੰਨੇ ਆ, ਘਰੇ ਜਾ ਕੇ ਤੂੰ ਪਿੰਨਾ ਬਣਾ ਲਈਂ, ਨਾ ਤੈਨੂੰ ਪੁਲਿਸ ਪਊਗੀ, ਨਾ ਸਾਨੂੰ ਪਊਗੀ।
ਭਾਜੀ, ਇਹ ਲਖਨਊ ਘਾਟ ਆ?
ਨਹੀਂ ਹੋਰ ਸਾਲਿਆ, ਬੰਬੂ ਘਾਟ ਆ? ਉਹ ਲਖਨਊ ਘਾਟ ਹੀ ਆ।
ਭਾਈ, ਆ ਭੂਤ ਆ ਨਾ?
ਉਹ ਨਹੀਂ ਨਹੀਂ, ਇਹ ਭਾਜੀ ਸ਼ੀਸ਼ਾ ਲੱਗਾ ਆ, ਤੁਸੀਂ ਆਪਣੇ ਆਪ ਨੂੰ ਵੇਖ ਲਿਆ, ਇਹ ਸੇਮ ਟੂ ਸੇਮ। ਉਹ ਭਰਾਵਾ, ਭੂਤ ਹੀ ਲੱਗਾ ਆ।
ਭਾਜੀ, ਪੂਰੀ ਗਰੰਟੀ ਆ ਕਿ ਇਹ ਵੱਢੂਗਾ?
ਉਹ ਭਰਾਵਾ, ਇਹ ਡੋਰ ਆ, ਕੁੱਤਾ ਥੋੜੀ ਨਾ।
ਭਾਜੀ, ਆਪਣੇ ਮੱਛੀ ਹੈਗੀ, ਮੱਛੀ?
ਹਾਂਜੀ ਹਾਂਜੀ, ਹੈਗੀ ਆ ਭਾਜੀ।
ਚਲੋ ਫਿਰ ਬਿਨਾਂ ਕੰਡੇ ਤੋਂ ਪਾਈਆ ਪੈਕ ਕਰ ਦੋ।
ਇਹ ਸਵਾਦ ਲੈਣ ਆ ਜਾਂਦੇ।